ਅੱਜ ਅਸੀਂ ਇਕੱਠੇ ਹੋਏ ਹਾਂ ਕਿ ਸਾਡੇ 1957 ਤੋਂ ਬੈਠੇ ਪਰਿਵਾਰ ਉਜਾੜੇ ਗਏ ਔਰ ਉਜਾੜਨ ਦੇ ਵਿੱਚ ਕਾਰਵਾਈ ਜਿਹੜੀ ਕੀਤੀ ਗਈ, ਜੋ ਅੰਜਾਮ ਦਿੱਤੀ ਗਈ ਕਿ ਗੁੰਡੇ ਸ਼ਾਮਲ ਹੋਏ, ਉਸ ਨੂੰ ਲੈ ਕੇ ਤੁਸੀਂ ਸਾਰੇ ਮੀਡੀਆ ਦੇ ਦੋਸਤ ਵਾਕਫ ਹੋ ਕਿ ਪੰਜਾਬ 'ਚ ਰੋਜ਼ ਗੁੰਡਾਗਰਦੀ ਵੱਧ ਰਹੀ ਹੈ। ਕਦੀ ਵਪਾਰੀਆਂ ਨੂੰ ਮਾਰਿਆ ਜਾ ਰਿਹਾ, ਕਦੀ ਗਰੀਬਾਂ ਨੂੰ ਉਜਾੜਿਆ ਜਾ ਰਿਹਾ ਹੈ। ਔਰ ਜਿੱਥੇ ਸਰਕਾਰ ਨੂੰ ਆਪਣਾ ਰੋਲ ਅਦਾ ਕਰਨਾ ਚਾਹੀਦਾ ਲਾਅ ਐਂਡ ਆਰਡਰ 'ਚ ਔਰ ਬਾੜ੍ਹ ਪੀੜਤਾਂ ਦੇ ਲਈ ਵੀ, ਸਰਕਾਰ ਪੂਰੀ ਤਰ੍ਹਾਂ ਫੇਲ ਹੋਈ ਹੈ। ਇਸ ਕਰਕੇ ਅਸੀਂ ਫੈਸਲਾ ਲਿਆ ਆ ਵੀ ਅਸੀਂ ਆਪਣਾ ਸਾਰਾ, ਅਸੀਂ ਹਰ ਜਗ੍ਹਾ ਐਪਲੀਕੇਸ਼ਨ ਲਗਾਈ ਹੈ, ਮਾਨਯੋਗ ਸੁਪਰੀਮ ਕੋਰਟ ਤੋਂ ਲੈ ਕੇ ਲੁਧਿਆਣਾ ਦੇ ਸੀਪੀ ਤੱਕ, ਪਰ ਕਾਰਵਾਈ ਹੁੰਦੀ ਨਜ਼ਰ ਨਹੀਂ ਆ ਰਹੀ। ਇਸ ਕਰਕੇ ਸੋਮਵਾਰ ਨੂੰ ਸਾਡੇ ਪੀੜਤ ਪਰਿਵਾਰ ਵੀ ਤੇ ਸਾਡੇ ਜਿਹੜੇ ਮੌਜੂਦਾ ਜਿਹੜੇ ਲੋਕ ਇਸ ਮੂਵਮੈਂਟ ਨੂੰ ਚਲਾ ਰਹੇ ਆ, ਇਹ ਸਾਰੇ ਦਿੱਲੀ ਜਾਣਗੇ ਔਰ ਐਸਸੀ ਕਮਿਸ਼ਨ ਦੇ ਰਾਹੀਂ ਅਸੀਂ ਜਿਹੜੀ ਪ੍ਰਸ਼ਾਸਨ ਦੀ ਨਲਾਇਕੀ ਵੀ ਹੈ, ਸਰਕਾਰ ਦੀ ਨਲਾਇਕੀ ਵੀ ਹੈ, ਉਹਦੇ ਖਿਲਾਫ ਐਸਸੀ ਕਮਿਸ਼ਨ ਤੋਂ ਕਾਰਵਾਈ ਕਰਾਵਾਂਗੇ। ਜੈ ਵਾਲਮੀਕੀ।
ਸਰ, ਦੇਖਿਆ ਜਾਏ 2022 ਦੇ ਵਿੱਚ ਜਲੰਧਰ ਲਤੀਫਪੁਰਾ ਦੇ ਵਿੱਚ ਇਹੀ ਕਾਂਡ ਹੋਇਆ ਸੀਗਾ। ਲੱਗਦਾ ਵੀ ਕਿਤੇ ਨਾ ਕਿਤੇ ਅਗਰ ਜੋ ਜਿਵੇਂ ਲੁਧਿਆਣੇ ਹੋਇਆ, ਕਿਤੇ ਨਾ ਕਿਤੇ ਕੋਈ ਕਮੀ ਨਜ਼ਰ ਆ ਰਹੀ ਹੈ, ਕਿਉਂਕਿ ਉੱਥੇ ਸਾਰਾ ਪੰਜਾਬ ਇਕੱਠਾ ਹੋ ਗਿਆ ਸੀਗਾ।
ਨਹੀਂ, ਕਮੀ ਕੋਈ ਨਹੀਂ ਹੈ। ਅਸੀਂ ਗੱਲ ਕੀਤੀ ਵੀ ਸਾਰਾ ਲੁਧਿਆਣਾ ਪਹਿਲਾਂ ਇਕੱਠਾ ਕਰਾਂਗੇ। ਥੋੜ੍ਹੀ ਦੇਰ ਪਹਿਲਾਂ ਤੁਹਾਡੇ ਸਾਹਮਣੇ ਗੱਲ ਹੋ ਰਹੀ ਸੀ। ਇਹ ਜਿੰਨੀ ਕੁ ਮੀਟਿੰਗ ਬੁਲਾਈ ਗਈ, ਓਨੇ ਸਾਰੇ ਲੋਕ ਮੌਜੂਦ ਹੈ। ਸਾਰਿਆਂ ਨੂੰ ਇਕੱਠਾ ਕਰਾਂਗੇ, ਕਮੀ ਕੋਈ ਨਹੀਂ ਰਹਿਣ ਦੇਵਾਂਗੇ। ਹੋਰ ਯਾਦ ਕਰਾ ਦੇਵਾਂ ਕਿ ਥੋੜ੍ਹਾ ਦਿਨ ਪਹਿਲਾਂ ਕੋਰਟ ਦਾ ਫੈਸਲਾ ਆਇਆ ਆ, ਸਾਡੀ ਬੇਟੀ ਸੀ ਉਸਮਾ ਦੇ ਮਾਮਲੇ 'ਚ। ਇਹ ਲੜਾਈ ਉੱਦਾਂ ਹੀ ਲੜੀ ਜਾਏਗੀ, ਚਾਹੇ ਪੁਲਿਸ ਵਾਲੇ ਹੋਣ ਤੇ ਚਾਹੇ ਗੁੰਡੇ ਹੋਣ, ਕੋਈ ਬਖਸ਼ਿਆ ਨਹੀਂ ਜਾਏਗਾ।
ਸੋ ਨਿਰਭੈ।
भगवान वाल्मीकि महाराज की जय।
जो हमसे टकराएगा,
चूर चूर हो जाएगा।
जो हमसे टकराएगा,
चूर चूर हो जाएगा।
हमें क्या चाहिए?
इंसाफ।
हमें क्या चाहिए?
इंसाफ।
ਹਾਂਜੀ ਭਾਜੀ, ਅੱਜ ਚੀਮਾ ਚੌਂਕ ਵਿਖੇ ਕਿਸ ਗੱਲ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਅੱਜ ਜਿਹੜੀ 12 ਤਰੀਕ ਨੂੰ ਇੱਥੇ ਬੇਅਦਬੀ ਹੋਈ ਆ, 13 ਤਰੀਕ ਸਵੇਰ ਨੂੰ ਔਰ 12 ਨੂੰ ਇੱਥੇ ਸਿਰਫ ਕੋਰਟ ਦੇ ਆਰਡਰ ਸੀਗੇ ਮਾਨਯੋਗ ਗੌਰਵ ਗੁਪਤਾ ਦੀ ਅਦਾਲਤ ਵੀ ਪੋਜੈਸ਼ਨ ਲੈਣੀ ਆ, ਪਰ ਇੱਥੇ ਜਬਰਨ ਮਾਰ ਕੁੱਟ ਖਾਈ ਹੋਈ ਆ। ਔਰ ਮੌਕੇ ਤੇ ਇਲਾਕਾ ਕੌਂਸਲਰ ਨਿੱਕੂ ਭਾਰਤੀ ਜੀ ਮੌਜੂਦ ਸੀਗੇ, ਜਿਨ੍ਹਾਂ ਦੀਆਂ ਬਾਹਾਂ ਫੜ ਫੜ ਕੇ ਮਹਿਲਾਵਾਂ ਨੇ ਆਪਣੇ ਆਪ ਨੂੰ ਬਚਾਇਆ, ਕਿਉਂਕਿ ਲੇਡੀਜ਼ ਨੂੰ ਵੀ ਜਬਰਨ ਪ੍ਰਾਈਵੇਟ ਗੁੰਡੇ ਚੱਕ ਚੱਕ ਕੇ ਗੱਡੀਆਂ ਕਾਰਾਂ 'ਚ ਖਿੱਚ ਰਹੇ ਸੀਗੇ। ਔਰ ਅੱਜ ਦੀ ਇਸ ਮੀਟਿੰਗ ਦੇ ਵਿੱਚ ਮਾਨਯਵਰ ਦਰਸ਼ਨ ਰਤਨ ਰਾਵਣ ਜੀ, ਚੌਧਰੀ ਯਸ਼ਪਾਲ ਜੀ, ਰਜੇਸ਼ ਦੈਤਿਆ ਜੀ, ਚੌਟਾਲਾ ਸਾਹਿਬ, ਅਰੁਣ ਵੈਦ ਜੀ, ਵਿਨੋਦ ਸਿੱਧੂ ਜੀ ਔਰ ਆਚਾਰਿਆ ਅਰੁਣ ਜੀ, ਖੰਨਾ ਸੋਨਕਰ, ਸਤਿਕਾਰਯੋਗ ਸਾਰੇ ਵੀ, ਦੁਰਗੇਸ਼ ਜੀ ਵੀ ਪਹੁੰਚੇ ਹੋਏ ਨੇ ਇੱਥੇ, ਰਾਜਾ ਘਾਇਲ ਜੀ ਵੀ ਪਹੁੰਚੇ ਨੇ। ਸਾਡੀ ਸਾਰਿਆਂ ਦੀ ਸਹਿਮਤੀ ਇਹ ਬਣੀ ਆ ਕਿ ਅਸੀਂ ਇਹਦੀ ਕਾਨੂੰਨੀ ਤਾਂ ਲੜਾਈ ਲੜਨੀ ਲੜਨੀ ਆ। ਜਿਹੜੀ ਕੱਲ੍ਹ ਸਾਨੂੰ ਐਸਸੀ ਕਮਿਸ਼ਨ ਵੱਲੋਂ ਇਹਨਾਂ ਦੇ ਇੱਥੇ ਦੇ ਪੰਜ ਪਰਿਵਾਰਾਂ ਵੱਲੋਂ ਜਿਹੜੀ ਐਸਸੀ ਕਮਿਸ਼ਨ ਨੂੰ, ਮਾਣਯੋਗ ਚੀਫ ਜਸਟਿਸ ਆਫ ਇੰਡੀਆ ਨੂੰ ਔਰ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ, ਮਾਣਯੋਗ ਐਸਸੀ ਕਮਿਸ਼ਨ ਪੰਜਾਬ ਔਰ ਮਾਣਯੋਗ ਡੀਜੀਪੀ ਪੰਜਾਬ ਔਰ ਮਾਣਯੋਗ ਡੀਜੀਪੀ ਕ੍ਰਾਈਮ ਨੂੰ ਇਹ ਐਪਲੀਕੇਸ਼ਨਾਂ ਜਿਹੜੀਆਂ ਅਸੀਂ ਉਹਨਾਂ ਦੇ ਪੋਰਟਲ ਤੇ ਪਾਤੀਆਂ, ਮੇਲ ਪਾਤੀਆਂ ਔਰ ਸਪੀਡ ਪੋਸਟ ਰਾਹੀਂ, ਡਾਕ ਰਾਹੀਂ ਭੇਜ ਵੀ ਦਿੱਤੀਆਂ ਵਾ। ਉਹਦੇ ਵਿੱਚ ਇਹੀ ਲਿਖਿਆ ਗਿਆ ਵਾ ਕਿ ਜਿਹੜੇ ਦੋਸ਼ੀ ਆ ਉਹ ਸਾਡੀ ਇੱਕ 16 ਤਰੀਕ ਵੀ ਪਈ ਸੀ, 16 ਤੋਂ ਬਾਅਦ ਸਾਡੀ 18 ਤਰੀਕ ਸੀ, 17 ਵੀ ਸੀਗੀ। ਉਹ ਦੋਨੇ ਤਰੀਕਾਂ ਦੇ ਦੋਸ਼ੀ ਸ਼ਰੇਆਮ ਘੁੰਮ ਰਹੇ ਆ ਔਰ ਦੋਸ਼ੀ ਸ਼ਰੇਆਮ ਸੋਸ਼ਲ ਮੀਡੀਆ ਦੇ ਉੱਤੇ ਆਪਣੀਆਂ ਐਕਟੀਵਿਟੀਆਂ ਪਾ ਰਹੇ ਆ ਔਰ ਪੁਲਿਸ ਵੱਲੋਂ ਕਿਸੇ ਤਰੀਕੇ ਦੀ ਕੋਈ ਵੀ ਅਰੈਸਟ ਨਹੀਂ ਕੀਤੀ ਜਾ ਰਹੀ। ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵਾ ਕਿ ਜਿਹੜੇ ਦੋਸ਼ੀ ਆ ਉਹਨਾਂ ਨੇ ਆਪਣੀ ਇਨਕੁਆਇਰੀ ਵੀ ਲਾ ਲਿੱਤੀ ਗਈ ਆ, ਜਦਕਿ ਮਾਣਯੋਗ ਸੁਪਰੀਮ ਕੋਰਟ ਦੀ ਰੂਲਿੰਗ ਆ ਕਿ ਐਸਸੀ ਐਸਸੀ ਐਕਟ ਔਰ ਬੇਅਦਬੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਔਰ ਸਰਕਾਰ ਕੁਝ ਨਹੀਂ ਕਰ ਸਕਦੀ ਜਦ ਮਾਮਲਾ ਕੋਰਟ ਦੇ ਅੰਦਰ ਚਲੇ ਜਾਵੇ ਔਰ ਵਿਸ਼ੇਸ਼ ਕਰਕੇ ਦੋਨੇ ਧਾਰਾਵਾਂ ਦੇ ਅੰਦਰ ਸਿੱਧੀ ਅਰੈਸਟ ਪੈਂਦੀ ਆ ਔਰ ਉਹ ਇਨਕੁਆਇਰੀਆਂ ਕਿੱਦਾਂ ਲਵਾ ਰਹੇ ਆ। ਇਹਦਾ ਮਤਲਬ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਮੈਨੇਜਮੈਂਟ ਕੀਤਾ ਜਾ ਰਿਹਾ ਵਾ।
ਜਿਹੜੀ ਇਹ ਪਿੱਛੇ ਬਿਲਡਿੰਗ ਭੰਨ ਦਿੱਤੀ ਹੈ, ਉਹ ਕੋਰਟ ਦੇ ਆਰਡਰ ਤੁਹਾਨੂੰ ਦਿਖਾਏ ਗਏ?
ਕੋਰਟ ਦੇ ਆਰਡਰ ਇੱਥੇ ਲక్ష్ਮੀ ਆਂਟੀ ਖੜੇ ਆ, ਇਹ ਕੋਰਟ ਦੇ ਆਰਡਰ ਮੰਗੀ ਗਏ, ਕੌਂਸਲ ਸਾਹਿਬ ਵੀ ਕੋਰਟ ਦੇ ਆਰਡਰ ਮੰਗੀ ਗਏ, ਕੋਰਟ ਦੇ ਆਰਡਰ ਕਿਸੇ ਨੇ ਨਹੀਂ ਦਿਖਾਏ ਔਰ ਇਹਨਾਂ ਨੂੰ ਸੁਪਰੀਮ ਕੋਰਟ, ਸੁਪਰੀਮ ਕੋਰਟ ਕਹਿ ਕੇ ਦਹਿਸ਼ਤ ਮਚਾਤੀ। ਐਦਾਂ ਹੀ ਹੈ ਕੌਂਸਲ ਸਾਹਿਬ? ਜਦ ਕਿ ਉਹ ਲੋਅਰ ਕੋਰਟ ਦੇ ਮਾਣਯੋਗ ਗੌਰਵ ਗੁਪਤਾ ਜੀ ਦੀ ਅਦਾਲਤ ਦੇ ਆਰਡਰ ਆ। ਇਹਨਾਂ ਕੋਲ ਦੋ ਡਿਗਰੀਆਂ, ਇੱਕ ਸਟੇ ਆ। ਇਹਨਾਂ ਨੂੰ ਵਿਚਾਰਿਆਂ ਨੂੰ ਤਾਂ ਇਹ ਨਹੀਂ ਸੀ ਪਤਾ ਵੀ ਡਿਗਰੀ ਹੁੰਦਾ ਕੀ ਹੈ, ਕਿ ਡਿਗਰੀ ਤੋਂ ਬਾਅਦ ਸਿੱਧੀ ਰਜਿਸਟਰੀ ਹੋ ਜਾਂਦੀ ਆ। ਔਰ 1957 ਤੋਂ ਇਹ ਕਾਬਜ ਆ ਔਰ 1983 ਤੋਂ ਲక్ష్ਮੀ ਆਂਟੀ ਦੇ ਸੋਹਰਾ ਸਾਹਿਬ ਨੇ, ਪੰਜਵੀਂ ਪੀੜ੍ਹੀ ਆ, ਮੰਗੇ ਰਾਮ ਜੀ, ਮੰਗੇ ਰਾਮ ਵਾਲਮੀਕੀ ਜੀ ਨੇ ਇਹ ਮੰਦਿਰ ਸਥਾਪਿਤ ਕੀਤੇ ਸੀ ਸਾਰੇ ਦੇਵੀ ਦੇਵਤਿਆਂ ਦੇ ਔਰ ਬੜੀ ਬੇਅਦਬੀ ਕੀਤੀ ਗਈ ਔਰ ਬੜੇ ਨਿਰਦਈ ਢੰਗ ਦੇ ਨਾਲ ਮੂਰਤੀਆਂ ਨੂੰ ਜੇਸੀਬੀ ਦੇ ਵਿੱਚ ਚੱਕ ਕੇ ਸੁੱਟਿਆ ਗਿਆ। ਔਰ ਸਾਡੇ ਕੋਲ ਤਾਂ ਇਹ ਵੀ ਜਾਣਕਾਰੀ ਹੈ, ਜਿਹੜੀਆਂ ਇੱਥੇ ਮੌਕੇ ਤੇ ਜਦੋਂ ਅਸੀਂ ਸਾਰੇ ਸਤਿਕਾਰਯੋਗ ਵੀਰ ਬਿਆਨ ਲਿਖਾ ਰਹੇ ਸੀ ਤੇ ਨਾਲ ਇੱਥੇ ਪ੍ਰਾਈਵੇਟ ਇਸੇ ਫੈਕਟਰੀ ਦੇ ਵਿੱਚ, ਤੇ ਬਾਹਰੋਂ ਪ੍ਰਸ਼ਾਸਨ ਦੀ ਨਿਗਰਾਨੀ ਦੇ ਵਿੱਚ ਜੇਸੀਬੀ ਮਸ਼ੀਨਾਂ ਹੀ ਗਾਇਬ ਹੋ ਗਈਆਂ। ਹੁਣ ਜਿਹੜੀ ਮਸ਼ੀਨ ਉੱਥੇ ਆ ਇੱਥੇ ਨਿੱਕੂ ਭਾਰਤੀ ਜੀ ਦਫ਼ਤਰ ਦੇ ਸਟਾਫ ਆ, ਉਹਨਾਂ ਨੇ ਜੇਸੀਬੀ ਮਸ਼ੀਨਾਂ ਜਿਹੜੀਆਂ ਇੱਥੇ ਖੜੀਆਂ ਸੀ, ਉਹਨਾਂ ਦੀਆਂ ਜਿਹੜੀਆਂ ਚੈਸੀ ਨੰਬਰ ਹੁੰਦੀਆਂ ਵਾ, ਉਹਦੀਆਂ ਫੋਟੋਆਂ ਖਿੱਚੀਆਂ। ਜਿਹੜੀ ਥਾਣੇ ਦੇ ਅੰਦਰ ਖਿੱਚੀ ਉਹਦੀ ਵੀ ਫੋਟੋ ਖਿੱਚੀ, ਉਹ ਚੈਸੀ ਨੰਬਰ ਤੇ ਇਹ ਚੈਸੀ ਨੰਬਰ ਦੋਨੇ ਫਰਕ ਆ। ਉਹ ਕੋਈ ਇੱਥੋਂ ਰਾਹ ਜਾਂਦੀ ਜਬਰਨ ਜੇਸੀਬੀ ਮਸ਼ੀਨ ਰੋਕੀ ਆ, ਰੋਕ ਕੇ ਉਹਨੂੰ ਥਾਣੇ 'ਚ ਬੰਦ ਕਰ ਦਿੱਤਾ ਗਿਆ। ਇਹਦਾ ਮਤਲਬ ਪ੍ਰਸ਼ਾਸਨ ਵੀ ਮਿਲਿਆ ਹੋਇਆ ਹੈ। ਔਰ ਮੈਂ ਸਤਿਕਾਰਯੋਗ ਜਿੰਨੇ ਵੀ ਸਮਾਜਿਕ ਧਾਰਮਿਕ ਜਥੇਬੰਦੀਆਂ ਵਾ, ਉਹਨਾਂ ਅੱਗੇ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਮੀਡੀਆ ਦੇ ਮਾਰਫਤ ਕਿ ਤੁਸੀਂ ਜਿਹੜਾ ਸੋਮਵਾਰ ਨੂੰ ਅਸੀਂ ਐਸਸੀ ਕਮਿਸ਼ਨ ਦਿੱਲੀ ਜਾਣਾ ਵਾ, ਉਸ ਤੋਂ ਬਾਅਦ ਜਿਹੜੀ ਕੋਈ ਰੂਪਰੇਖਾ ਤਿਆਰ ਹੋਊਗੀ, ਉਹ ਆਪਾਂ ਇਮਾਨਦਾਰੀ ਦੇ ਨਾਲ ਉਹਨੂੰ ਸੋਸ਼ਲ ਮੀਡੀਆ ਰਾਹੀਂ, ਇਲੈਕਟ੍ਰੋਨਿਕ ਮੀਡੀਆ ਰਾਹੀਂ, ਪ੍ਰਿੰਟ ਮੀਡੀਆ ਰਾਹੀਂ ਉਹਨੂੰ ਵਾਇਰਲ ਕਰੀਏ। ਹੁਣ ਮੈਂ ਬੇਨਤੀ ਕਰਾਂਗਾ ਚੌਧਰੀ ਯਸ਼ਪਾਲ ਜੀ ਨੂੰ, ਫਿਰ ਰਾਵਣ ਸਾਹਿਬ। ਚੌਧਰੀ ਸਾਹਿਬ।
ਸਤਿਕਾਰਯੋਗ ਰਿਪੋਰਟਰ ਵੀਰੋ, ਤੁਹਾਡਾ ਪਹਿਲਾਂ ਤਾਂ ਧੰਨਵਾਦ ਕਿ ਤੁਸੀਂ ਸਾਡੇ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਾਰੇ ਲੁਧਿਆਣੇ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਸਾਡੀ ਜਿਹੜੀ ਆਵਾਜ਼ ਹੈ ਇਹ ਪਹੁੰਚ ਰਹੀ ਹੈ। ਮੈਂ ਇਸ ਗੱਲ ਦਾ ਤੁਹਾਡਾ ਧੰਨਵਾਦ ਕਰਦਾ। ਔਰ 12 ਤਰੀਕ ਨੂੰ ਜਿਹੜਾ ਇੰਡਸਟਰੀ ਹੈ ਪਲਾਟ ਦੇ ਵਿੱਚ 1957 ਦੇ ਵਿੱਚ 26 ਪਰਿਵਾਰ ਬੈਠੇ ਸੀਗੇ, ਉਹ ਤੁਹਾਡੀ ਸਾਰਿਆਂ ਦੀ ਜਾਣਕਾਰੀ 'ਚ ਹੈ। ਔਰ 12 ਤਰੀਕ ਨੂੰ ਕੋਰਟ ਦੇ ਆਰਡਰ ਦਿਖਾ ਕੇ ਜਿੱਥੇ ਪੋਜੈਸ਼ਨ ਲੈਣ ਦੇ ਆਰਡਰ ਸੀ, ਉੱਥੇ ਨਜਾਇਜ਼ ਮਕਾਨ ਵੀ ਢਾਏ। ਔਰ 13 ਤਰੀਕ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ, ਭੋਲੇ ਸ਼ੰਕਰ ਜੀ, ਮਾਂ ਸਰਸਵਤੀ ਦੀ, ਕਾਲੀ ਮਾਤਾ ਦੀ, ਬਾਲਾ ਜੀ ਦੀ ਇਹ ਮੂਰਤੀਆਂ ਨੂੰ ਬੇਅਦਬੀ ਦੇ ਨਾਲ ਔਰ ਬੜੇ ਬੇਰਹਿਮੀ ਦੇ ਨਾਲ ਜਿਹੜੀ ਕੂੜੇ ਵਾਲੀ ਜੇਸੀਬੀ ਹੁੰਦੀ ਹੈ ਉਹਦੇ ਨਾਲ ਤੋੜਿਆ ਗਿਆ। ਤੋੜ ਕੇ ਬੜੇ ਬੇਰਹਿਮੀ ਦੇ ਨਾਲ ਟਰੱਕ ਦੇ ਵਿੱਚ ਸੁੱਟਿਆ ਗਿਆ। ਇਹਨੂੰ ਸੁਣ ਕੇ ਸਾਰੇ ਹੀ ਦਲਿਤ ਭਾਈਚਾਰਾ, ਵਾਲਮੀਕੀ ਭਾਈਚਾਰੇ ਦੇ ਅੰਦਰ ਬੜਾ ਜੋਸ਼ ਆਇਆ ਔਰ ਸਾਰੇ ਅਸੀਂ ਇਕੱਠੇ ਹੋਏ। ਇਕੱਠੇ ਹੋ ਕੇ ਜਦੋਂ ਇੱਥੇ ਧਰਨਾ ਲਾਉਣ ਲੱਗੇ ਤੇ ਲੁਧਿਆਣਾ ਪੁਲਿਸ ਦੇ ਵੱਡੇ ਸਾਰੇ ਅਫੀਸਰ, ਸੀਨੀਅਰ ਅਫੀਸਰ ਇੱਥੇ ਆਏ। ਉਹਨਾਂ ਨੇ ਸਾਡੇ ਕਹਿਣ ਦੇ ਉੱਪਰ ਪਰਚਾ ਦਰਜ ਕਰਤਾ, ਐਸਸੀ ਐਕਟ ਵੀ ਲਾਤਾ, 295 ਵੀ ਲਾਤੀ। ਉਸ ਤੋਂ ਦੂਸਰੇ ਦਿਨ ਸਾਡੀ ਜਿਹੜੀ ਮੀਟਿੰਗ ਹੈ ਉਹ ਅਫੀਸਰਾਂ ਨੇ ਸਾਡੀ ਲੁਧਿਆਣਾ ਦੇ ਮਾਨਯੋਗ ਪੁਲਿਸ ਕਮਿਸ਼ਨਰ ਸਪਨ ਸ਼ਰਮਾ ਜੀ ਨਾਲ ਰਖਾਈ। ਔਰ ਸਪਨ ਸ਼ਰਮਾ ਜੀ ਨੂੰ ਜਦੋਂ ਦੱਸਿਆ ਕਿ ਠੀਕ ਹੈ, ਕੋਰਟ ਦੇ ਆਰਡਰ ਆਏ, ਚਾਹੇ ਉਹ ਲੋਅਰ ਕੋਰਟ ਦੇ ਸੀ, ਕਿਸੇ ਵੀ ਕੋਰਟ ਦੇ, ਪਰ ਅਸੀਂ ਸਤਿਕਾਰ ਕਰਦੇ ਹਾਂ। ਕੋਰਟਾਂ ਦੇ ਆਰਡਰਾਂ ਦੇ ਨਾਲ ਪੁਲਿਸ ਆਂਦੀ ਤਾਂ ਸਮਝ ਲੱਗੀ ਹੈ, ਪਰ ਕੋਰਟ ਦੇ ਆਰਡਰ ਦੇ ਨਾਲ ਗੁੰਡੇ ਆਂਦੇ ਨਹੀਂ ਸਮਝ ਲੱਗੀ ਸਾਡੀ। ਔਰ ਜਿਨ੍ਹਾਂ ਨੇ ਆ ਕੇ ਇੱਥੇ ਸਾਡੀਆਂ ਔਰਤਾਂ ਦੇ, ਬੱਚਿਆਂ ਦੇ ਉੱਪਰ ਹੱਥ ਚੱਕਿਆ, ਕਈਆਂ ਦਾ ਸਿਰ ਪਾੜਤਾ ਔਰ ਬੜੀ ਬਦਤਮੀਜ਼ੀ ਕੀਤੀ, ਗੁੰਡਾਗਰਦੀ ਕੀਤੀ, ਤੇ ਸੀਪੀ ਸਾਹਿਬ ਬੜੇ ਉਹ ਪ੍ਰਭਾਵਿਤ ਹੋਏ ਇਸ ਗੱਲ ਨੂੰ ਲੈ ਕੇ, ਬੜੇ ਉਹਨਾਂ ਨੇ ਮਹਿਸੂਸ ਕੀਤਾ ਕਿ ਯਾਰ ਬੜਾ ਇਹ ਗੁੰਡਾਗਰਦੀ ਹੋਈ ਹੈ। ਤੇ ਇਮੀਡੀਏਟਲੀ ਉਸ ਮੀਟਿੰਗ ਦੇ ਵਿੱਚ ਰਮਨਜੀਤ ਭੁੱਲਰ ADCP ਸਾਹਿਬ ਸੀਗੇ, ਉਹਨਾਂ ਨੂੰ ਇਸ ਸੀਪੀ ਸਾਹਿਬ ਨੇ ਹੁਕਮ ਕੀਤੇ ਕਿ ਇਮੀਡੀਏਟਲੀ ਇਹਨਾਂ ਜਿਹੜੇ ਮੌਕੇ ਤੇ ਆਏ ਆ ਪ੍ਰਾਈਵੇਟ ਬੰਦੇ, ਉਹਨਾਂ ਦੇ ਉੱਪਰ ਗੁੰਡਾ ਐਕਟ ਲਾਇਆ ਜਾਵੇ। ਗੁੰਡਾ ਐਕਟ ਲੱਗ ਗਿਆ, ਪਰ ਉਸ ਤੋਂ ਬਾਅਦ ਕਿਸੇ ਵੀ ਅਫਸਰ ਨੇ, ਜਿਹੜੇ ਸਾਡੇ ਵਿੱਕੀ ਸਹੋਤਾ ਜੀ, ਸਾਡੇ ਸਤਿਕਾਰਯੋਗ ਕੌਂਸਲਰ ਨਿੱਕੂ ਭਾਰਤੀ ਜੀ, ਅਰੁਣ ਵੈਦ ਜੀ, ਇਹ ਗਏ, ਇਹਨਾਂ ਨੇ ਜਦੋਂ FIR ਦਰਜ ਕਰਾਤੀ, ਜਦੋਂ ਨਾਮ ਦੱਸਣੇ ਚਾਹੇ ਤੇ ਪੁਲਿਸ ਦੇ ਅਫੀਸਰਾਂ ਨੇ ਨਾਮ ਨਹੀਂ ਲਿਖੇ। ਉਹਨਾਂ ਨੂੰ ਸਮਝ ਨਹੀਂ ਸਾਨੂੰ ਲੱਗਦੀ ਕਿ ਕਿਹੜੀ ਸਰਕਾਰ ਦੀ ਐਸੀ ਕੋਈ ਪਾਵਰ ਪਿੱਛੇ ਕੰਮ ਕਰ ਰਹੀ ਹੈ ਕਿ ਜਿਹੜੀ ਪੁਲਿਸ ਵੀ ਬੇਵਸ ਹੈ। ਔਰ ਅਸੀਂ ਤੁਹਾਡੇ ਮਾਧਿਅਮ ਤੋਂ ਸੁੱਤੇ ਪਏ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਉਠਾਉਣਾ ਚਾਹੁੰਦੇ ਹਾਂ ਕਿ ਜਲਦੀ ਉਠੋ, ਤੁਹਾਡੀ ਰਹਿਨੁਮਾਈ ਦੇ ਵਿੱਚ ਸਰਕਾਰ ਚੱਲ ਰਹੀ ਹੈ ਔਰ ਲੁਧਿਆਣੇ ਸ਼ਹਿਰ ਦੇ ਅੰਦਰ ਗੁੰਡਾਗਰਦੀ ਹੋਈ ਹੈ, ਇਹਨਾਂ ਨੂੰ ਨੱਥ ਪਾਓ। ਔਰ ਜਲਦ ਅਸੀਂ ਦਿੱਲੀ ਦੇ ਵਿੱਚ ਸਾਡੇ ਸਤਿਕਾਰਯੋਗ ਮਾਨਯੋਗ ਐਸਸੀ ਕਮਿਸ਼ਨ ਦੇ ਰਾਸ਼ਟਰੀ ਚੇਅਰਮੈਨ, ਉਹਨਾਂ ਨੂੰ ਸਾਰੀ ਟੀਮ ਜਿਹੜੇ ਅਸੀਂ ਮਿਲਣ ਜਾ ਰਹੇ ਹਾਂ। ਸਾਡੀ ਐਪਲੀਕੇਸ਼ਨ ਲੱਗ ਗਈ, ਉਹਨਾਂ ਦਾ ਮੈਸੇਜ ਵੀ ਆ ਗਿਆ ਔਰ ਅਸੀਂ ਜਲਦ ਮਿਲ ਕੇ ਸਾਰੀ ਜਿੰਨਾ ਵੀ ਇੱਥੇ ਪ੍ਰਸ਼ਾਸਨ ਦਾ ਜਾਂ ਸਰਕਾਰ ਦਾ ਰਵੱਈਆ ਹੈ ਸਾਡੇ ਦਲਿਤ ਭਾਈਚਾਰੇ ਦੇ ਪ੍ਰਤੀ, ਉਹ ਸਾਰੀ ਅਸੀਂ ਜਲਦੀ ਜਾ ਕੇ ਜਾਣਕਾਰੀ ਦੇਵਾਂਗੇ ਔਰ ਉਸ ਤੋਂ ਆਉਣ ਤੋਂ ਬਾਅਦ ਮੀਟਿੰਗ ਕਰਕੇ ਫਿਰ ਅਗਲਾ ਸੰਘਰਸ਼ ਵੀ ਜ਼ਰੂਰ ਕਰਾਂਗੇ।
ਜਿੰਨੇ ਵੀ ਸਤਿਕਾਰਯੋਗ ਹੈਗੇ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਦੇਖੋ ਜੀ, ਜਿਸ ਦਿਨ ਪਹਿਲੇ ਦਿਨ ਆਏ, ਉਹ ਬੱਲਬ ਨਾਲ ਸੀਗਾ। ਬੱਲਬ ਨੂੰ ਅਸੀਂ ਕਿਹਾ ਵੀ ਆਰਡਰ ਦਿਖਾ ਦੇ, ਪਰ ਉਸ ਬੱਲਬ ਨੇ ਆਰਡਰ ਵੀ ਨਹੀਂ ਦਿਖਾਏ, ਨਾ ਇਹਨਾਂ ਨੂੰ ਦੱਸਿਆ। ਆਂਦੇ ਸਾਰ ਕੁਛ ਲੇਡੀਸਾਂ 15-20 ਤੇ 40-50 ਗੁੰਡੇ ਲੋਕ ਜਿਹੜੇ ਸੀਗੇ, ਇਹਨਾਂ ਨੂੰ ਹੱਥੀਂ ਕੱਢ ਕੱਢ ਕੇ, ਫੜ ਫੜ ਕੇ ਲਿਆ ਰਹੇ ਸੀ, ਧੱਕਾ ਮੁੱਕੀ ਕਰ ਰਹੇ ਸੀ, ਥੱਪੜ ਵੀ ਮਾਰੇ, ਕੁਛ ਨੂੰ ਮੁੱਕੀਆਂ ਵੀ ਕੀਤੀ ਤੇ ਕਈ ਜਿਹੜੇ ਸੱਟਾਂ ਵੀ ਲੱਗੀਆਂ ਨੇ। ਅਸੀਂ ਇਹਦੀ ਨਿੰਦਾ ਕਰਦੇ ਹਾਂ ਤੇ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਅਸੀਂ ਉਦੋਂ ਵੀ ਖਹਿਰਾ ਸਾਹਿਬ ਵੀ ਆਏ ਸੀਗੇ, ਵੀ ਅਸੀਂ ਕਿਹਾ ਵੀ ਤੁਸੀਂ ਠੀਕ ਆ ਪਰਚਾ ਦਰਜ ਕਰਤਾ ਕਰੋ, ਅਰੈਸਟ ਤੇ ਕਰੋ, ਜੋ ਕਿ ਗਰੀਬਾਂ ਨੂੰ ਇਨਸਾਫ ਮਿਲ ਸਕੇ। ਵੀ ਇਹਨਾਂ ਕੋਲ ਜਿੰਨਾ ਕੋ ਧੱਕਾ ਹੋਇਆ, ਇਹਨਾਂ ਨੇ ਦੱਬ ਕੇ ਕੀਤਾ, ਇਹਨਾਂ ਨੂੰ ਕਿਸੇ ਵੱਲੋਂ ਮਦਦ ਨਹੀਂ ਮਿਲੀ। ਜਿੰਨਾ ਵੀ ਸਾਡਾ ਸਮਾਜ ਬੈਠਾ, ਸਾਰੇ ਇਹਨਾਂ ਦੇ ਮਦਦ ਕਰ ਰਹੇ ਨੇ ਜਿੰਨੇ ਯੋਗ ਨੇ। ਅਸੀਂ ਤਨ ਮਨ ਧਨ ਨਾਲ ਔਰ ਪਾਰਟੀ ਤੇ ਉੱਠ ਕੇ, ਮੈਂ ਨਿੱਕੂ ਭਾਰਤੀ ਜਾਂ ਭੀਮ ਕ੍ਰਾਂਤੀ ਦਾ ਪੰਜਾਬ ਪ੍ਰਧਾਨ ਹੋਣ ਕਰਕੇ ਮੈਂ ਇਹਨਾਂ ਦੇ ਨਾਲ ਖੜਿਆ।
ਸੋ ਜਿਹੜੇ ਲੋਕ ਉਦੋਂ ਆਏ ਸੀ, ਉਹਨਾਂ ਚੋਂ ਕਈਆਂ ਨੂੰ ਤੁਸੀਂ ਪਛਾਣਦੇ ਹੋ, ਕੁਝ ਜਾਣੇ ਪਛਾਣੇ ਆ?
ਕਈਆਂ ਨੂੰ ਪਛਾਣਦੇ ਆ, ਕਈਆਂ ਨੇ ਨਾਮ ਵੀ ਦਿੱਤੇ ਨੇ, ਕੁਝ ਪੁਲਿਸ ਨੇ ਨਾਮ ਵੀ ਨਹੀਂ ਪਾਏ ਜੀ। ਇਹ ਪਤਾ ਨਹੀਂ ਸਮਝ ਤੋਂ ਬਾਹਰ ਆ ਵੀ ਅਸੀਂ ਬਚਪਨ ਤੋਂ ਲੈ ਕੇ ਸੁਣਦੇ ਆਏ ਆ, ਅੱਜ ਤੇ 50 ਸਾਲ ਪਹਿਲਾਂ, 100 ਸਾਲ ਬਾਅਦ ਪਹਿਲਾਂ ਵੀ ਐਸਸੀ ਸਮਾਜ ਨਾਲ ਧੱਕਾ ਹੁੰਦਾ ਸੀ। ਹੁਣ ਲੋਕ ਪੜ੍ਹੇ ਲਿਖੇ ਜਾਗਰਤ ਹੋ ਗਈ, ਹੁਣ ਵੀ ਉਹੀ ਧੱਕਾ ਹੋ ਰਿਹਾ ਹੈਗਾ।
ਤੇ ਕੋਈ ਵੀ ਪਤਾ ਲੱਗਾ ਵੀ ਉਹ ਸਮਾਜ ਦੇ ਹੀ ਬੰਦੇ ਨੇ?
ਦੇਖੋ ਜੀ, ਕੋਈ ਸਮਾਜ ਦਾ ਬੰਦਾ ਨਹੀਂ ਸੀ ਜਿਹੜੀ ਭੀੜ ਹੁੰਦੀ ਆ, ਜਿਹੜਾ ਗੁੰਡਾ ਅਨਸਰ ਹੁੰਦਾ, ਨਾ ਉਹਦੀ ਕੋਈ ਸਮਾਜ ਹੁੰਦੀ, ਨਾ ਉਹਦੀ ਕੋਈ ਪਛਾਣ ਹੁੰਦੀ ਆ। ਉਹ ਗੁੰਡਾ ਅਨਸਰ ਸੀਗੇ, ਉਹ ਕਿਸੇ ਸਮਾਜ ਦੇ, ਕੋਈ ਸਮਾਜ ਦਾ ਨਹੀਂ ਹੁੰਦਾ। ਉਹਨਾਂ ਨੂੰ ਖਾਲੀ ਗੁੰਡਾਗਰਦੀ ਕਰਨੀ ਔਰ ਕਬਜ਼ੇ ਕਰਨੇ ਔਰ ਪੈਸੇ ਇਕੱਠੇ ਕਰਨੇ। ਜੈ ਭੀਮ, ਜੈ ਭਾਰਤ।